ਕਬੱਡੀ ਪਾ ਦਿੱਤੀ ਹੈ ਕਿ ਫੜ ਮਾਰਨੀ ਤੇ ਪਿੱਠ ਪਿੱਛੇ ਕੱਢਣੀ ਹੁੰਦੀ ਹੈ ਸੌਖੀ ਗਾਲ ਮਿੱਤਰੋ, ਪਤਾ ਲੱਗਦਾ ਉਹ ਜਦੋਂ ਹੱਥ ਜੁੜਦੇ
ਬਗਾਨੇ ਪੁੱਤਾਂ ਨਾਲ ਮਿੱਤਰੋ। ਆਹ ਪਤਾ ਲੱਗਦਾ ਹੱਥ ਜਦੋਂ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ। ਹਰਮਨ ਕਾਲਰੇ ਵੱਲੋਂ $100, ਹੈਰੀ ਮੰਡੇਰ ਜੀ ਉਹਨਾਂ ਵੱਲੋਂ ਵੀ ਵੱਡੇ ਮਾਨ ਸਨਮਾਨ ਅਮਰੀਕਨ ਸਿਸਟਮ ਦਾ ਬਹੁਤ ਵੱਡਾ ਨਾਮ। ਉਧਰ ਅਰਸ਼ ਦਾ ਮੁਕਾਬਲਾ ਚਿੱਤਪਾਲ ਦੇ ਨਾਲ, ਹੰਦੇ ਦੇ ਲਾਗੇ ਚੱਲਦਾ ਸੰਘਰਸ਼ ਪੁਆਇੰਟ ਬਾਰਡਰ ਦੇ ਘੇਰਿਆਂ 'ਚ ਬੱਗੇ ਪਿੰਡ ਵਾਲਾ।
ਆਹ ਦੁੱਲਾ ਆ ਗਿਆ ਮੇਰੇ ਵੀਰੋ, ਬੱਗੇ ਪਿੰਡ ਵਾਲਾ ਦੁੱਲਾ ਇਸ ਵੇਲੇ ਮਾਰਿਆ ਰੇਡ। ਪਿੰਡ ਆ ਜਟਾਣੇ ਦਾ, ਜਾਫੀ ਹੈ ਟਿਕਾਣੇ ਦਾ, ਕਮਾਇਆ ਹੋਇਆ ਸਰੀਰ। ਆਹ ਦੁੱਲੇ ਨੂੰ ਫੜ ਗਿਆ, ਕਹਿੰਦੇ ਕੁਲਵੀਰ ਹੈ, ਦੁੱਲੇ ਨੂੰ ਫੜ ਗਿਆ,
ਕਹਿੰਦੇ ਕੁਲਵੀਰ। ਆਹ ਦੁੱਲੇ ਨੂੰ ਫੜ ਗਿਆ, ਕਹਿੰਦੇ ਕੁਲਵੀਰ, ਪਰ ਗੱਲ ਕੀ ਬਣੂਗੀ? ਐਨ ਸੰਘਰਸ਼ ਚੱਲਦਾ ਹੋਇਆ, ਕਬੱਡੀ ਕਬੱਡੀ ਹੋਈ ਪਈ ਆ। ਜਟਾਣੇ ਵਾਲਾ ਸੁੱਖੇ ਰੰਧਾਵੇ ਉਹਨਾਂ ਦੀ ਤੇ ਨਾਲ ਸਾਡੇ ਬੂਟੇ ਚਾਹਲ ਉਹਨਾਂ ਦੀ, ਮੰਡ ਬ੍ਰਦਰਜ਼ ਦੀ, ਸਾਰਿਆਂ ਦੀ।
ਕਬੱਡੀ ਨੂੰ ਲਾਈਵ ਕਰਨਾ ਸ਼ੁਰੂ ਕੀਤਾ ਹੈ ਜੱਟ ਬਾਸੀ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਨੰਗਲ ਅੰਬੀਆਂ ਦੇ ਸੰਦੀਪ ਦੀਆਂ ਯਾਦਾਂ ਨੇ। ਸਾਹਮਣੇ ਵੇਖਦਾ ਵੀ ਪਿੰਡ ਆ ਜਟਾਣੇ ਦਾ, ਆਹ ਜਾਫੀ ਟਿਕਾਣੇ ਦਾ, ਚੰਡਿਆ ਕੋਚ ਸਿਆਣੇ ਦਾ, ਪਰ ਆਹ ਸੁਖਦੌਲਤ ਵਾਲੇ ਕਾਕੇ ਦਾ ਚੰਡਿਆ ਹੋਇਆ ਹੈ ਅਮਰਤਨਾਥ, ਤਕੜਾ ਨੰਬਰ ਆਪਣੇ
ਪਿੰਡ ਵਾਲਾ ਗੋਲਾ, ਹਰਮਨ ਕਾਲਰਾ ਤੇ ਹਰੀ ਮੰਡੇਰ।
$200। ਗੇਦਰ ਗੋਰਾ ਤੇ ਖੁਸ਼ੀ, ਟੱਕਰ ਟੱਕਰ ਟੱਕਰ, ਆਹ ਖੁਸ਼ੀ ਖੁਸ਼ੀ ਤੇ ਗੋਰਾ, ਬੱਲੇ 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 ਬੱਲੇ, ਆਹ ਬੱਲੇ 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 ਬੱਲੇ, ਆਹ ਬੱਲੇ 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 ਬੱਲੇ, ਸਿਰਾ ਗੱਭਰੂਆ ਸਿਰਾ। ਇਹ ਤੌਰ ਤੇ ਧੰਨਵਾਦ ਕੁਲਵੀਰ ਜਟਾਣੇ ਦੇ ਲਈ।
ਅਗਲੀ ਕਬੱਡੀ ਪਾਉਣ ਦੇ ਵਾਸਤੇ ਬੱਗੇ ਪਿੰਡ ਵਾਲਾ ਦੁੱਲਾ। ਇਹਦੀ ਰੇਡ ਵਿੱਚ ਨਖਰਾ ਏ ਅੱਤ ਦਾ, ਅੱਖਾਂ ਵਿੱਚ ਝਲਕੇ ਸ਼ੈਤਾਨੀ ਮਿੱਤਰੋ। ਆਹ ਦੁੱਲਾ ਦਾ ਰਿਕਾਰਡ ਹੁਣ ਨਵੇਂ ਹੀ ਬਣਾਉਂਦਾ ਏ, ਇਸੇ ਲਈ ਦੁਨੀਆ ਦੀਵਾਨੀ ਮਿੱਤਰੋ।
ਇਸੇ ਲਈ ਦੁਨੀਆ ਦੀਵਾਨੀ ਮਿੱਤਰੋ। ਮੂਡ ਹੋਵੇ ਦੁੱਲੇ ਦਾ 26 ਵੀ ਪਾਉਂਦਾ ਏ, ਜਲਾਲਪੁਰੀਆ ਪਾਲਾ ਆਈ ਤੇ ਫਿਰ ਯੌਰ ਵੱਖਰੇ ਹੀ ਦਿਖਾਉਂਦਾ ਏ। ਮੂਡ ਹੋਵੇ ਦੁੱਲੇ ਦਾ 26 ਵੀ ਪਾਉਂਦਾ ਏ। ਇਹ ਬੱਗੇ ਪਿੰਡ ਵਾਲਾ ਦੁੱਲਾ। ਨੈਸ਼ਨਲ ਨੇ ਵਿਸ਼ਵਾਸ ਦਿਵਾਇਆ ਵੀ ਨੌਜਵਾਨ ਮਿਹਨਤ ਕਰ, ਕਬੱਡੀ ਖੇਡ, ਸਾਡੀ ਟੀਮ ਹਮੇਸ਼ਾ ਹੀ ਤੁਹਾਡਾ ਜੋ ਸਾਥ ਦਿੰਦੀ ਰਹੇਗੀ। ਜਾਂ ਸੋਹਲ ਜੀ ਉਹਨਾਂ ਦਾ ਧੰਨਵਾਦ ਹੈ। ਆਓ 3 ਅਗਸਤ ਨੂੰ ਜੰਗ ਨੇ ਕੱਪ ਕਰਾਉਣਾ, ਇਤਿਹਾਸ ਵੱਖਰਾ ਬਣਾਉਣਾ। ਜੱਸੀ ਸਰਾਏ ਹੁਣੀ ਕਹਿੰਦੇ ਆ ਦੁੱਗਾ ਵਾਲਾ।
ਕੀ ਬਾਤ ਹੈ, ਕੀ ਬਾਤ ਹੈ।
ਕਿ ਮਿਲੀ ਨੰਗਲ ਵਿੱਚ ਗੱਡੀ ਬੁਲਟ ਧਾਮ ਨੇ, ਖਰੇ ਖਰੇ ਧਾਵੀ ਕੌਡੀ ਦੇ ਕਰ ਦਿੱਤੇ।